ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਚਲੋ ਵੀ ਨਿੱਕੂ, ਚੱਲੇ ਅਸੀਂ ਹੁਣ ਘਰ ਨੂੰ, ਗੇੜੇ ਗੂੜੇ ਕੱਢ ਕੇ, ਕੌਲੇ ਕੂਲੇ ਕੱਚ ਕੇ। ਕਿਉਂ ਵੀ, ਕਿੱਥੇ ਜਾਣਾ ਹੁਣ ਆਪਾਂ? ਹੈਂ ਓਏ, ਉਹ ਪੀਂ ਆ ਗਈ ਓਏ, ਪੀਂ ਆ ਗਈ। ਕਿੱਥੇ ਜਾਣਾ ਆਪਾਂ? ਕਿਹਦੇ ਕੋਲ ਜਾਣਾ ਏ? ਮੰਮੀ ਕੋਲੇ। ਲਓ ਵੀ, ਹੁਣ ਅਸੀਂ ਜਾਂਦੇ ਮੰਮੀ ਕੋਲੇ। ਜਾ ਜੂ ਕੇ ਅਸੀਂ ਗੇੜੇ ਗੂੜੇ ਕੱਢ ਕੇ, ਬਾਈ ਨੂੰ ਮਿਲ ਮੁਲ ਕੇ। ਹਾਂ, ਬਾਈ ਨੂੰ ਅਸੀਂ ਮਿਲਿਆ ਏ। ਹੁਣ ਅਸੀਂ ਪਹੁੰਚ ਗਏ ਘਰੇ। ਹਾਂ ਦੀਦੀ, ਚੱਲ ਵੀ ਖੋਲ ਦੇ ਗੇਟ। ਓ ਚਲੋ ਜੀ, ਆ ਜਾਓ। ਆ ਜਾ, ਆ ਜਾ, ਤੂੰ ਆ ਜਾ, ਕੋਈ ਨਹੀਂ, ਖੁੱਲ੍ਹਾ ਰਹਿਣ ਦੇ, ਖੁੱਲ੍ਹਾ ਰਹਿਣ ਦੇ ਗੇਟ। ਹਾਂ। ਭੱਜ ਕੇ, ਭੱਜ ਕੇ। ਕੀ ਆਈ ਆ? ਕੌਣ ਖਾਂਦੀ ਆ ਪੱਠੇ? ਓਏ ਓਏ ਓਏ, ਫੋਨ, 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 ਫੋਨ। ਲਿਆਓ, ਫੜਾ ਦਿਓ ਜੀ ਫੋਨ ਮੈਨੂੰ, ਮੈਨੂੰ ਫੜਾ ਦਿਓ। ਹਾਂ, ਹਾਚੀ ਖਾ ਜੂਗੀ। ਹਾਂ, ਚਲੋ ਆ ਜਾਓ। ਤੇਰੇ ਬੇਬ ਛੋਟੀ ਆ ਤੇਰੀਆਂ ਜੇਬਾਂ ਪੁੱਤ, ਤੇਰੇ ਨਹੀਂ ਪੈਣਾ ਇਹ। ਤੂੰ ਆ ਜਾ ਇੱਧਰ ਨੂੰ, ਆਪਾਂ ਉਹ ਮੀਮੀਆਂ ਕਰ ਦਈਏ ਪਾਸੇ। ਹੈਂ? ਤੂੰ ਕਿੱਥੇ ਖੜੇਂਗਾ? ਉੱਥੇ ਤਾਂ ਤੈਨੂੰ ਐ ਖਾ ਜਾਣਗੀਆਂ ਉਹ, ਮਾਰਨਗੀਆਂ ਤੈਨੂੰ। ਕਿਵੇਂ ਮਾਰਦੀਆਂ ਹੁੰਦੀਆਂ ਤੈਨੂੰ? ਹਾਂ? ਕੀ ਪੁੱਤ?
ਮਿਮੀ ਸਾਡੇ ਜਾਓ।
ਮਿਮੀ ਕਿੱਥੇ ਜਾਊ?
ਦੋ।
ਕਰ ਦਈਏ ਪਾਸੇ, ਪਾਣੀ ਪਿਆ ਦਈਏ ਉਹਨਾਂ ਨੂੰ? ਹਨਾ? ਚਲ ਆ ਜਾ ਭੱਜ ਕੇ, ਫਿਰ ਆਪਾਂ ਪਾਣੀ ਪਿਆਈਏ। ਓਏ ਟੈਂ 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 ਟੈਂ।
ਬਾਬਾ ਲੋ।
ਕੀ ਪਾ ਦੋ?
ਬਾਬਾ।
ਆਈ?
ਨਹੀਂ।
ਹਾਂ।
ਆਈ।
ਆਈ ਜੇਬਾਂ ਚ ਦੋਵੇਂ? ਨਾਲੇ ਪਾ ਲਈ।
ਹਾਂ।
ਓ ਇੱਧਰ ਫੋਨ ਫੜਿਆ ਮੇਰਾ।
ਹਾਂ।
ਫੋਨ ਫੜਿਆ।
ਫੋਨ ਫੜਿਆ।
ਹਾਂ।
ਮਿਮੀ।
ਕਿ ਮੀਮੂ ਆ ਗਏ, ਅਸੀਂ ਤੁਹਾਨੂੰ ਪਾਣੀ ਪਿਆਉਂਦੇ ਆਂ।
ਮੈਂ ਪੀਣਾ।
ਹਾਂ।
ਠੰਡਾ ਮੈਂ ਪੀਣਾ।
ਠੰਡਾ ਪਾਣੀ। ਠੰਡਾ ਠੰਡਾ ਪਾਣੀ ਤੁਹਾਨੂੰ ਦਵਾਂਗੇ ਅਸੀਂ। ਓਏ, ਆ ਕੀ ਕੀਤਾ ਈ? ਓਏ, ਓਏ। ਉਹ ਬੜੀ ਠੰਡ ਆ ਓਏ। ਤੂੰ ਅੰਦਰ ਬਹਿ ਜਾ। ਕਿ ਨਹੀਂ ਬੈਠਣਾ? ਕਿਉਂ?
ਨਹੀਂ ਬੈਠਣਾ।
ਉਹ ਮਿਮੀ ਕਿਵੇਂ ਕਰਦੀ ਆਪਣੀ ਇਹ? ਕਿਵੇਂ ਕਰੀ ਜਾਂਦੀ ਮਿਮੀ? ਦੱਸੀਂ ਓਏ। ਉਹ ਵੀ ਮੂੰਹ ਕਿਵੇਂ ਕਰਦੀ ਸੀ?
ਅੱਜ ਤਾਂ ਫਸ ਗਏ ਜੀ ਆਪਾਂ, ਆਪਾਂ ਫਸ ਗਏ, ਆ ਵੀ ਅੜ ਗਏ ਇਸਮੇਂ। ਅਵੇ ਉਹ ਨਿੱਕੂ ਨਿੱਕੂ ਚੂਈਆਂ ਮੂਈਆਂ ਆਏ। ਦੀਦੀ ਚੱਲੇ ਸਕੂਲ ਦੀਦੀ?
ਨਹੀਂ ਨਹੀਂ ਦਾਮਾ।
ਹਾਂ ਦੀਦੀ, ਤੁਹਾਡਾ ਮੂੰਹ ਜਿਹਾ ਕਾਹਤੋਂ ਉੱਡਿਆ ਪਿਆ ਹੁਣ?
ਰੋਡਿਆ ਰੋਂਦਾ ਪੇਪਰ ਆ।
ਕੋਈ ਜੀ ਨਹੀਂ ਕਰਦਾ ਸਕੂਲ ਜਾਣ ਨੂੰ? ਪੇਪਰ ਆਉਂਦਾ?
ਹਾਂ।
ਕੀ ਦਿਖਾ ਦਾ ਪੇਪਰ?
ਡਰਾਇੰਗ ਆ।
ਡਰਾਇੰਗ ਦਾ?
ਹਾਂ।
ਸੁਸਤ ਜੀ ਲੱਗਦੀ ਹੈ ਕਿ ਨਹੀਂ ਜੀ ਕਰਦਾ ਤੇਰਾ ਜੀ ਜਾਣ ਨੂੰ? ਹੂੰ ਹੈਂ? ਕਿਵੇਂ? ਕੀ ਆ?
ਆ ਸਸਤੀ ਲਾਈ ਆ।
ਪੇਪਰ ਕਾਫੀ ਆ।
ਟੌਫੀ ਆ। ਤੇ ਰਾਤ ਤਾਂ ਇੰਨਾ ਬੋਲਦੀ ਹੁੰਨੀ ਆ ਤੇ ਹੁਣ ਨਹੀਂ ਬੋਲਦੀ।
ਆਈ ਟਾਫੀ।
ਦਿਖਾਈ ਟੌਫੀ। ਉਹਨੂੰ ਨਾ ਦਿਖਾ ਦੀ ਚੰਗਾ।
ਕੀ?
ਮਮਾ।
ਕਿੱਦਾਂ ਮੂੰਹ ਵਿੱਚ।
ਭੱਜ ਗਈ, ਭੱਜ ਗਈ, ਭੱਜ ਗਈ, ਭੱਜ ਗਈ। ਲੈ ਲਿਆ ਬਈ ਬੂਟਾ। ਚਲੋ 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 ਚਲੋ, ਚੱਕ। ਠੀਕ ਹੈ ਜੀ। ਹੁਣ ਨਾ, ਹੁਣ ਚੱਕੋ ਨਾ ਬਾਈ, ਇਹਨੂੰ ਖੁੱਬੀ ਰਹਿਣ ਦੋ ਹੁਣ ਇੱਥੇ।
ਸਵਾਗਤ ਹੈ।
ਕੀ ਖਾਈ ਜੰਨੇ ਆ?
ਮੈਗੀ। ਮੈਗੀ। ਨਾ ਨਾ। ਡਬਲ।
ਚੱਕ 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 ਚੱਕ, ਇਹ ਆ ਚੱਕ।
ਕਿੱਡੀ ਲੰਮੀ ਮੈਗੀ।
ਨਾਨੀ ਆ ਗਈ ਕੁੱਟੂ, ਨਾਨੀ, ਨਾਨੀ ਕੁੱਟੂਗੀ, ਨਾਨੀ ਕੁੱਟ।
ਨਾਨੀ ਤਾਂ ਅੰਦਰ ਗਈ।
ਨਜ਼ਾਰਾ ਆ ਜਾਊਗਾ ਹੁਣ, ਖਿੱਚ ਲੈ ਚੰਗਾ।
ਆਲੇ ਆਲੇ ਅੰਦਰ।
ਮੂੰਹ ਵੇਖ।
ਅੰਦਰ ਇੱਥੇ ਵੀ ਲੱਗੀ ਪਈ ਚਾਚਾ, ਇੱਥੇ ਹੈ ਨਾ।
ਹੋਰ ਹਨਾ, ਜਮਾ ਨਹੀਂ ਖਾਣੀ ਆਉਂਦੀ ਹੈ ਨਾ ਇਹਨੂੰ।
ਨਿੱਕੀ ਹੈ।
ਨਿੱਕੀ ਆ ਇਹ। ਵੇਖ ਇਧਰ ਮੰਜਾ, ਓਏ ਤੇਰੀ।
ਆ ਵੇਖੀ ਨਦਰ ਨਦਰ ਵੇਖੀ, ਤੇਰੀ ਨੂਡਲਸ ਨਿਕਲਦੀ ਆ, ਕਹਿੰਦੀ ਸੁਸੂ ਨੂੰ।
ਸੁਸੂ ਆਏ ਨਿਕਲਦਾ।
ਮੈਗੀ।